ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਜਲੰਧਰ ਨਾਲ ਲੱਗਦੇ ਪਿੰਡ ਸੌਫੀ ਵਿਖੇ ITI ਦਾ ਨੀਂਹ ਪੱਥਰ ਰੱਖਣ ਪਹੁੰਚੇ ਨੇ, ਪਰ ਵੇਖਣ ਵਾਲੀ ਗੱਲ ਇਹ ਨਜ਼ਰ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਸਮਾਗਮ ਦੇ ਵਿੱਚ ਇਕੱਠ ਕਰਨ ਦੇ ਵਿੱਚ ਨਾ ਕਾਮਯਾਬ ਸਾਬਤ ਹੋ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੱਡੇ ਜਿਹੜਾ ਪੰਡਾਲ ਹੈ, ਇਸ ਦੇ ਵਿੱਚ ਕੁਰਸੀਆਂ ਅਜੇ ਵੀ ਖਾਲੀ ਪਈਆਂ ਨੇ। ਵੱਡੀ ਗਿਣਤੀ ਦੇ ਵਿੱਚ ਪੰਡਾਲ ਜਿਹੜਾ ਹੈ ਉਹ ਖਾਲੀ ਪਿਆ ਹੈ। ਹਾਲਾਂਕਿ ਜਿਹੜੇ ਪ੍ਰਬੰਧਕ ਹੈਗੇ ਨੇ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਸਕੂਲੀ ਵਿਦਿਆਰਥੀ, ITI ਦੇ ਵਿਦਿਆਰਥੀਆਂ ਨੂੰ ਬੁਲਾ ਕੇ ਜਿਹੜਾ ਹੈ ਇਕੱਠ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਕੈਮਰਾ ਘੁਮਾ ਕੇ ਵਿਖਾਉਣੀਆਂ ਚਾਹਾਂਗੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੱਖ-ਵੱਖ ITI college ਹੈਗੇ ਨੇ, ITI Bhogpur ਤੇ ITI Mehrchand ਤੋਂ ਵੀ ਵਿਦਿਆਰਥੀਆਂ ਨੂੰ ਛੁੱਟੀ ਦਵਾ ਕੇ ਲਿਆਂਦਾ ਗਿਆ ਹੈ ਇੱਥੇ ਇਕੱਠ ਕਰਨ ਦੇ ਲਈ। ਪਰ ਇਸ ਦੇ ਬਾਵਜੂਦ ਵੀ ਜਿਹੜੀਆਂ ਕੁਰਸੀਆਂ ਹੈਗੀਆਂ ਨੇ, ਤੁਸੀਂ ਵੇਖ ਸਕਦੇ ਹੋ, ਕੁਰਸੀਆਂ ਅਜੇ ਵੀ ਜਿਹੜੀਆਂ ਖਾਲੀ ਪਈਆਂ ਨੇ। ਦੂਸਰੇ ਪਾਸੇ ਕੈਮਰਾ ਘੁਮਾਵਾਂਗੇ ਅਸੀਂ, ਤਸਵੀਰਾਂ ਤੁਸੀਂ ਇੱਧਰ ਹੀ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ ਨੇ, ਉਹਨਾਂ ਨੂੰ ਇਸ ਸਮਾਗਮ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ। ਹਾਲਾਂਕਿ ਜੇਕਰ ਅਸੀਂ ਲੀਡਰਾਂ ਦੀ ਗੱਲ ਕਰੀਏ, ਸਿਆਸਤਦਾਨਾਂ ਦੀ ਗੱਲ ਕਰੀਏ, ਮੈਚੁਰ ਜਿਹੜੇ ਲੋਕ ਹੈਗੇ ਨੇ ਉਹ ਬਹੁਤ ਘੱਟ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਇੱਕ ਹੋਰ ਵੇਖਣ ਵਾਲੀ ਗੱਲ ਜਿਹੜੀ ਇਹ ਨਜ਼ਰ ਆਈ ਹੈ, ਕੈਮਰਾ ਮੈਂ ਕਹੂੰਗਾ ਸਤਨਾਮ ਨੂੰ ਕਿ ਜਿਹੜਾ ਮੰਚ ਵੱਲ ਜਾਇਆ ਜਾਵੇ, ਸਟੇਜ ਦੇ ਵੱਲ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ। ਤਾਂ ਇੱਕ ਮੁੱਖ ਤੌਰ ਤੇ ਗੱਲ ਇਹ ਵੀ ਵੇਖਣ ਨੂੰ ਆਈ ਹੈ ਕਿ ਅਕਾਲੀ ਦਲ ਦੇ ਵਿੱਚ ਬਗਾਵਤ ਵੀ ਕਿਤੇ ਨਾ ਕਿਤੇ ਫੁੱਟ ਵੀ ਨਜ਼ਰ ਆ ਰਹੀ ਹੈ, ਕਿਉਂਕਿ ਅਕਾਲੀ ਦਲ ਜ਼ਿਲ੍ਹਾ ਦੇ ਜਿਹੜੇ ਸ਼ਹਿਰੀ ਦੇ ਪ੍ਰਧਾਨ ਹੈਗੇ ਨੇ ਗੁਰਚਰਨ ਸਿੰਘ ਚੰਨੀ, ਉਹ ਵੀ ਇਸ ਸਮਾਗਮ ਦੇ ਵਿੱਚ ਨਹੀਂ ਪਹੁੰਚੇ ਨੇ। ਤਾਂ ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਧੜੇਬੰਦੀ ਵੀ ਜਿਹੜੀ ਹੈ ਉਹ ਮੋਟੇ ਤੌਰ ਤੇ ਨਜ਼ਰ ਆ ਰਹੀ ਹੈ। ਸਾਡੇ ਨਾਲ ਕੁਝ ਵਿਦਿਆਰਥੀ ਮੌਜੂਦ ਨੇ, ਆਓ ਇਹਨਾਂ ਤੋਂ ਜਾਣਦੇ ਹਾਂ। ਤੁਹਾਡਾ ਨਾਮ ਕੀ ਹੈ ਔਰ ਕਿਹੜੇ ਕਾਲਜ ਤੋਂ ਆਏ ਹੋ?
ਮੇਰਾ ਨਾਮ ਮਨਜੀਤ ਕੁਮਾਰ ਹੈ, ਮੈਂ ਮਿਹਰ ਚੰਦ ITI college ਤੋਂ ਆਇਆ ਹਾਂ।
ਤੁਸੀਂ ਸਵੇਰੇ ਕਿੰਨੇ ਵਜੇ ਇਸ ਸਮਾਗਮ 'ਚ ਪਹੁੰਚ ਗਏ ਸੀ ਤੇ ਤੁਹਾਨੂੰ ਕੌਣ ਲੈ ਕੇ ਆਇਆ ਸੀ?
ਅਸੀਂ ਸਮਾਗਮ ਵਿੱਚ ਕਮ ਸੇ ਕਮ 9 ਵਜੇ ਤਕਰੀਬਨ ਪਹੁੰਚ ਗਏ ਸੀ। ਸਾਨੂੰ ਸਾਡੇ ਗੁਰਮੀਤ ਸਰ ਸਾਨੂੰ ਲੈ ਕੇ ਆਏ ਸੀ ਸਾਨੂੰ।
ਜਦੋਂ ਤੁਸੀਂ ਸਵੇਰੇ ਇੱਧਰ ਵੱਲ ਆਉਣਾ ਸੀ ਤਾਂ ਜਿਹੜੀ ਕਾਲਜ ਦੇ ਵਿੱਚ ਕੀ ਅਨਾਉਂਸਮੈਂਟ ਹੋਈ, ਕੀ ਕਿਹਾ ਗਿਆ?
ਸਾਡੇ ਕਾਲਜ ਵਿੱਚ ਇਹ ਅਨਾਉਂਸਮੈਂਟ ਹੋਇਆ ਕਿ ਸਾਰੇ ਸਾਰੇ ਸਟੂਡੈਂਟ ਨੂੰ ਛੁੱਟੀ ਹੋ ਗਈ ਹੈ, ਸਾਰੇ ਸਟੂਡੈਂਟ ਉੱਥੇ ਅੱਜ ਸੂਫੀ ਪਿੰਡ ਜਾਣਗੇ, ਉੱਥੇ ਸੁਖਬੀਰ ਸਿੰਘ ਬਾਦਲ ਜੀ ਨੇ ਆਉਣਾ ਹੈ, ਉਹਨਾਂ ਨੇ ਉੱਥੇ ਉਦਯੋਗਿਕ ਸੰਸਥਾ ਖੁੱਲ੍ਹਣੀ ਹੈ।
ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੇ ਸਟੂਡੈਂਟ ਹੈਗੇ ਤੁਸੀਂ ਇੱਥੇ ਆਏ ਹੋ?
ਕਮ ਸੇ ਕਮ 280 ਕੁ ਸਟੂਡੈਂਟ ਇੱਥੇ ਸਾਡੇ ਕਾਲਜ ਦੇ ਆਏ ਹਨ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਸਮਾਗਮ 'ਚ ਆਉਣ ਨਾਲ ਤੁਹਾਡੀ ਪੜ੍ਹਾਈ ਤੇ ਵੀ ਅਸਰ ਪੈਂਦਾ?
ਹਾਂਜੀ, ਸਾਨੂੰ ਲੱਗਦਾ ਹੈ ਇਸ ਤਰ੍ਹਾਂ ਬਾਦਲ ਸਾਹਿਬ ਜੀ ਜਿਵੇਂ ਕਿ ਉਦਯੋਗਿਕ ਸੰਸਥਾ ਇੱਥੇ ਖੋਲ੍ਹਣ ਲੱਗੇ ਹਨ, ਵੱਖ-ਵੱਖ ਪਿੰਡਾਂ ਵਿੱਚ ਖੋਲ੍ਹਣਗੇ ਕਿ ਹੋਰ ਕਈ ਵਿਦਿਆਰਥੀਆਂ ਨੂੰ ਸਹੂਲਤਾਂ ਮਿਲਣਗੀਆਂ ਤਾਂ
ਨਹੀਂ, ਤੁਸੀਂ ਜਿਸ ਤਰ੍ਹਾਂ ਕਾਲਜ ਦੇ ਵਿੱਚ ਛੁੱਟੀ ਮਾਰ ਕੇ ਆਏ ਹੋ, ਅੱਜ ਦੇ ਦਿਨ ਦੀ ਪੜ੍ਹਾਈ ਖਰਾਬ ਨਹੀਂ ਹੋਈ?
ਹਾਂਜੀ, ਇਹ ਤਾਂ ਜ਼ਰੂਰ ਹੋਈ ਹੈ, ਹੋਈ ਤਾਂ ਹੈਗੀ ਹੈ ਜੀ, ਪਰ ਇਹ ਵੀ ਸਾਡੇ ਲਈ ਜ਼ਰੂਰੀ ਹੈ ਜੇ ਇੱਥੇ ਨਾ ਸਾਨੂੰ ਹੋਰ ਇੱਥੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈਗਾ ਜੀ।
ਲੜਕੀਆਂ ਵੀ ਤੁਹਾਡੇ ਨਾਲ ਕੋਈ ਆਈਆਂ ਸਨ?
ਲੜਕੀਆਂ ਨਹੀਂ, ਸਾਡੇ ਬੁਆਏ ਸਨ।
ਭੋਗਪੁਰ ਕਾਲਜ ਦੇ ਵਿਦਿਆਰਥੀ ਵੀ ਇੱਥੇ ਪਹੁੰਚੇ?
ਹਾਂਜੀ, ਪਹੁੰਚੇ ਹੈ ਜੀ।
ਤਾਂ ਤੁਸੀਂ ਸੁਣਿਆ ਹੈ ਕਿ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸਵੇਰੇ ਹੀ ਕਾਲਜ ਦੇ ਵਿੱਚ ਅਨਾਉਂਸਮੈਂਟ ਹੋ ਗਈ ਸੀ, ਐਲਾਨ ਹੋ ਗਿਆ ਸੀ ਕਿ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਪ੍ਰੋਗਰਾਮ ਹੈ, ਉੱਥੇ ਜਾਣਾ ਹੈ ਤੇ ਛੁੱਟੀ ਦਾ ਐਲਾਨ ਕਰਕੇ ਸਾਰੇ ਵਿਦਿਆਰਥੀਆਂ ਨੂੰ ਇੱਥੇ ਲੈ ਕੇ ਆਂਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਵੱਡੀ ਗਿਣਤੀ 'ਚ ਵਿਦਿਆਰਥੀਆਂ ਦੇ ਆਉਣ ਦੇ ਬਾਵਜੂਦ ਵੀ ਇਸ ਪ੍ਰੋਗਰਾਮ ਦੇ ਵਿੱਚ ਓਨਾ ਇਕੱਠ ਨਹੀਂ ਹੋ ਪਾਇਆ ਸ਼ਾਇਦ ਜਿੰਨਾ ਅਕਾਲੀ ਦਲ BJP ਕਰਨਾ ਚਾਹੁੰਦੀ ਸੀ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani TV, Jalandhar.